ਭਾਜੀ, ਮੇਰਾ ਨਾਮ ਅਮਰਿਤ ਹੈ।
ਇਹ ਕਿੱਥੇ ਦੇ ਰਹਿਣ ਵਾਲੇ ਹੋ?
ਭਾਈ, ਸੁਲਤਾਨਪੁਰ ਲੋਧੀ ਨਿਊ ਮਾਡਲ ਟਾਊਨ ਦਾ ਰਹਿਣ ਵਾਲਾ ਹੈ।
ਤੇ ਕੀ ਮਾਮਲਾ ਕੀ ਹੈ ਸਾਰਾ?
ਸਰ, ਮਾਮਲਾ ਇਦਾਂ ਹੈ ਕਿ ਮੇਰਾ ਬ੍ਰਦਰ, ਛੋਟਾ ਭਰਾ ਮੇਰੇ ਤੋਂ, ਉਹ ਫੋਟੋਗ੍ਰਾਫੀ ਦਾ ਕੰਮ ਕਰਦਾ ਹੈ। ਫੋਟੋਗ੍ਰਾਫੀ ਦਾ ਕੰਮ ਕਰਨ ਵਾਸਤੇ ਉਹ 13 ਤਰੀਕ ਨੂੰ ਲੋਹੜੀ ਵਾਲੇ ਦਿਨ ਸ਼ਾਮ ਟਿਕਸ਼ਤ ਟਿਕਸ਼ਤ ਨਾਂ ਆ ਮੇਰੇ ਭਰਾ ਦਾ, ਉਹ 30 ਸਾਲਾਂ ਦਾ ਸੀ ਤੇ ਉਹ ਜਲੰਧਰ ਪ੍ਰੋਗਰਾਮ ਲਾਉਣ ਗਿਆ ਸੀਗਾ।
ਭਰਾ ਦਾ ਨਾਮ ਕੀ ਸੀ ਤੇ ਉਮਰ ਕਿੰਨੀ?
ਜਲੰਧਰ ਤੋਂ ਵਾਪਸ ਆ ਗਿਆ। ਤਕਰੀਬਨ ਕੋਈ 11:44 ਮਿੰਟ ਤੇ ਮੈਂ ਜਦੋਂ ਫੋਨ ਲਾਇਆ ਉਹਨੂੰ, ਉਹਦਾ ਫੋਨ ਬੰਦ ਆਉਂਦਾ ਸੀ। ਅਗਲੇ ਦਿਨ ਸਵੇਰੇ ਸਾਨੂੰ ਪਤਾ ਲੱਗਿਆ ਵੀ ਉੱਥੋਂ ਜਲੰਧਰ ਤੋਂ ਉਹ ਚੱਲ ਪਿਆ ਸੀਗਾ ਤੇ ਉਸ ਦੌਰਾਨ ਅਸੀਂ ਫਿਰ ਕਾਰਵਾਈ ਕਰਨੀ ਸ਼ੁਰੂ ਕੀਤੀ, ਰਿਪੋਰਟ ਲਿਖਾਈ ਆਪਣੇ ਸੁਲਤਾਨਪੁਰ ਥਾਣੇ ਜਾ ਕੇ ਵੀ, ਹੋਰ ਜੋ ਜੋ ਕਰ ਸਕਦੇ ਸੀਗੇ ਸਾਰੀਆਂ ਗੱਲਾਂ ਵੀ ਸਾਡਾ ਬੰਦਾ ਲੱਭ ਨਹੀਂ ਰਿਹਾ। ਤੇ ਈਵਨ ਮੈਂ ਜਲੰਧਰ ਵੀ ਜਾ ਕੇ ਰਿਪੋਰਟ ਲਿਖਾ ਕੇ ਆਇਆ। ਅਸੀਂ ਹਸਪੀਟਲ ਦੇ ਵਿੱਚ ਵੀ ਪਤਾ ਕਰਵਾਇਆ, ਜਲੰਧਰ ਵੀ ਪਤਾ ਕਰਵਾਇਆ, ਕਪੂਰਥਲੇ ਵੀ ਸਾਡਾ ਬੰਦਾ ਗਿਆ ਤੇ ਇਹਨਾਂ ਵੱਲੋਂ ਸਾਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਗਈ ਸਾਡੇ ਬੰਦੇ ਦੀ। ਅੱਜ ਸਵੇਰੇ ਮੈਨੂੰ ਇੱਥੇ ਸ਼ੇਖੂਪੁਰ ਤੋਂ ਰਾਹੁਲ ਭਾਜੀ ਆ, ਕੋਈ ਕਾਉਂਸਲਰ ਆ, ਉਹਨਾਂ ਦਾ ਫੋਨ ਆਇਆ ਵੀ ਜਿਹੜੀ ਇਹ ਫੋਟੋ ਸੋਸ਼ਲ ਮੀਡੀਆ ਤੇ ਚੱਲ ਰਹੀ ਆ ਵੀ ਜਿਹੜੀ ਲਾਪਤਾ ਆ, ਇਹਨਾਂ ਨੂੰ ਤਾਂ ਮੈਂ ਐਂਬੂਲੈਂਸ 'ਚ ਪਾਇਆ ਆ 13 ਤਰੀਕ ਨੂੰ ਰਾਤ ਨੂੰ ਹੀ 12:05 ਮਿੰਟ ਦੇ ਆਸ-ਪਾਸ। ਤੇ ਉਸ ਚੀਜ਼ ਦੀ ਹਸਪੀਟਲ ਦੇ ਕੋਲੋਂ ਕੋਈ ਇਤਲਾਹ ਨਾ ਦਿੱਤੀ ਗਈ ਥਾਣੇ ਦੇ ਵਿੱਚ ਤੇ ਨਾ ਹੀ ਕੋਈ ਹੋਰ ਕੋਈ ਕਾਰਵਾਈ ਕੀਤੀ ਗਈ। ਅਸੀਂ ਕੱਲ ਸਾਰਾ ਟਾਈਮ ਖੱਜਲ ਹੁੰਦੇ ਰਹੇ ਹਾਂ। ਈਵਨ ਅਸੀਂ ਸਵੇਰੇ 7:35-40 ਮਿੰਟ ਤੇ ਪਹੁੰਚੇ ਹੋਵਾਂਗੇ ਸਰਕਾਰੀ ਹਸਪੀਟਲ, ਜਿੱਥੇ ਡਾਕਟਰ ਸਾਨੂੰ ਦੱਸਦਾ ਆ ਕਿ ਲੋਹੜੀ ਦਾ ਫੰਕਸ਼ਨ ਸੀਗਾ, ਲੋਹੜੀ ਵਾਲੇ ਦਿਨ ਰਸ਼ ਬਹੁਤ ਸੀਗਾ, ਉਸ ਰਸ਼ ਦੇ ਦੌਰਾਨ ਸਾਡੇ ਕੋਲੋਂ ਸ਼ਾਇਦ ਇਤਲਾਹ ਨਹੀਂ ਕਰ ਹੋਈ ਤੇ ਅਸੀਂ ਹੁਣ ਭੇਜੀ ਆ। ਜਿਹੜੀ ਪੁਲਿਸ ਵਾਲਿਆਂ ਕੋਲ ਇਤਲਾਹ ਦੀ ਰਿਸੀਵਿੰਗ ਹੋਈ ਆ, ਉਹ 9:32 ਮਿੰਟ ਦੀ ਹੋਈ ਆ। ਮੈਨੂੰ ਨਾ ਤੇ ਮੇਰੇ ਭਰਾ ਦੀ ਅੱਜ ਦੀ 15 ਤਰੀਕ ਦੀ, 15 ਤਰੀਕ ਨੂੰ 9:32 ਮਿੰਟ ਤੇ ਇਹਨਾਂ ਕੋਲ ਪਹੁੰਚੀ ਆ ਖਬਰ।
9:32 ਮਿੰਟ ਦੀ ਕਿੰਨੀ ਤਰੀਕ ਦੀ? ਅੱਜ?
ਤੇ ਮੈਨੂੰ ਨਹੀਂ ਪਤਾ ਮੇਰਾ ਭਰਾ ਕਿਸ ਹਾਲਾਤ 'ਚ ਸੀਗਾ। ਅਸੀਂ ਪੂਰਾ ਦਿਨ ਖੱਜਲ ਹੋਏ ਆ, ਲੱਭਦੇ ਫਿਰੇ ਆ, ਕਿਤੋਂ ਸਾਨੂੰ ਉਹਦੀ ਕੋਈ ਥਾਂ ਪਤਾ ਨਹੀਂ ਲੱਗਿਆ।
ਅੱਛਾ, ਜਦੋਂ ਜਲੰਧਰੋਂ ਫੰਕਸ਼ਨ ਲਾਉਣ ਗਏ ਸੀਗੇ, ਲਾ ਕੇ ਆਏ, ਇਹਦੇ ਤੇ ਸੀਗੇ?
ਤੇ ਮੋਟਰਸਾਈਕਲ ਤੇ।
ਮੋਟਰਸਾਈਕਲ ਤੇ ਇਕੱਲੇ?
ਮੋਟਰਸਾਈਕਲ ਤੇ ਸੀਗੇ, ਇਕੱਲੇ ਸੀਗੇ। ਹਾਂਜੀ, ਆਮ ਤੌਰ ਤੇ ਜਾਂਦੇ ਨੇ, ਉਹ ਫੋਟੋਗ੍ਰਾਫੀ ਦਾ ਕੰਮ ਕਰਦੇ ਆ ਤੇ ਆਉਣਾ ਜਾਣਾ ਲੱਗਾ ਹੀ ਰਹਿੰਦਾ ਆ, ਕੋਈ ਇਹੋ ਜਿਹੀ ਗੱਲਬਾਤ ਹੁੰਦੀ ਨਹੀਂ।
ਤੁਹਾਡੀ ਫੋਨ ਤੇ ਕੋਈ ਗੱਲ ਨਹੀਂ ਹੋਈ ਉਹਨਾਂ ਨਾਲ?
ਫੋਨ ਤੇ ਸਾਡੀ ਉਹਨਾਂ ਨਾਲ ਕੋਈ ਗੱਲ ਨਹੀਂ ਹੋਈ।
ਉੱਥੋਂ ਜਲੰਧਰ ਤੁਰਨ ਤੋਂ ਪਹਿਲਾਂ?
ਨਹੀਂ, ਸਾਡੀ ਉਹਨਾਂ ਨਾਲ ਕੋਈ ਗੱਲਬਾਤ ਨਹੀਂ ਹੋਈ, ਕਿਉਂਕਿ ਉਹਦਾ ਫੋਨ ਜਦੋਂ ਸਵਿਚ ਆਫ ਵੀ ਆਇਆ, ਮੈਂ 11:45 ਵਜੇ ਫੋਨ ਕੀਤਾ ਜਦੋਂ, ਤਾਂ ਸਾਨੂੰ ਸੀ ਵੀ ਉੱਥੇ ਰੁਕ ਗਿਆ ਹੋਊਗਾ। ਪਰ ਜਦੋਂ ਅਸੀਂ ਫੋਨ ਲਾ ਕੇ ਪੁੱਛਿਆ ਵੀ ਤੁਹਾਡੇ ਕੋਲ ਆਇਆ ਸੀਗਾ, ਵੀ ਕਿੱਥੇ ਆ ਹੁਣ, ਤੇ ਉਹ ਕਹਿਣ ਲੱਗੇ ਵੀ ਸਾਡੇ ਕੋਲੋਂ ਚੱਲ ਗਿਆ ਆ, ਇੱਥੋਂ ਤੁਰ ਪਿਆ ਹੋਇਆ ਵਾ, ਇਸ ਵੀ ਅਸੀਂ ਰਾਤੀ ਭੇਜ ਦਿੱਤਾ। ਫਿਰ ਸਾਨੂੰ ਪਰੇਸ਼ਾਨੀ ਹੋਈ ਤੇ ਫਿਰ ਹੀ ਅਸੀਂ ਥਾਣੇ ਵਗੈਰਾ ਜਾ ਕੇ ਉੱਥੇ ਰਿਪੋਰਟ ਲਿਖਾਉਣ ਗਏ ਨਾ।
ਅੱਛਾ, ਹੁਣ ਤੁਹਾਨੂੰ ਲੱਗਦਾ
ਰਾਹੁਲ ਜੀ ਦੇ ਦੱਸਣ ਦੇ ਅਨੁਸਾਰ ਉਹਦੇ ਸਾਹ ਉਸ ਟਾਈਮ ਤੇ ਚੱਲਦੇ ਸੀਗੇ ਜਦੋਂ ਉਹਨਾਂ ਨੇ ਉਹਨੂੰ ਐਂਬੂਲੈਂਸ ਦੇ ਵਿੱਚ ਪਾਇਆ। ਤੇ ਜਦੋਂ ਹੁਣ ਹਸਪੀਟਲ ਪੁੱਛਿਆ ਪਹੁੰਚਿਆ ਆ, ਹਸਪੀਟਲ ਵਾਲੇ ਕੁਝ ਹੋਰ ਹੀ ਦੱਸਦੇ ਆ। ਮੈਨੂੰ ਨਹੀਂ ਪਤਾ ਵੀ ਉਹਦੀ ਹਾਲਤ ਗੰਭੀਰ ਸੀ ਕੀ ਦੀ ਕੀ ਦੀ ਸੀ, ਪਰ ਇੱਥੇ ਕੋਈ ਜਾਂਚ ਪੜਤਾਲ ਮੇਰੇ ਹਿਸਾਬ ਨਾਲ ਕੀਤੀ ਗਈ।
ਨਹੀਂ, ਤੁਹਾਡੇ ਅਕੋਰਡਿੰਗ ਐਕਸੀਡੈਂਟ ਆ, ਕੀ ਹੋਇਆ?
ਸਰ ਦੇਖੋ, ਹੁਣ ਐਕਸੀਡੈਂਟ ਆ ਜਾਂ ਕੋਈ ਵਾਰਦਾਤ ਆ, ਇਸ ਚੀਜ਼ ਦਾ ਤੇ ਪੂਰੀ ਤਰ੍ਹਾਂ ਨਾਲ ਮਤਲਬ ਪੁਲਿਸ ਪ੍ਰਸ਼ਾਸਨ ਸਾਥ ਦੇ ਰਿਹਾ ਆ। ਉਹ ਕਹਿੰਦੇ ਵੀ ਅਸੀਂ ਲੱਭਾਂਗੇ, ਪਰ ਜਿਸ ਹਿਸਾਬ ਦੇ ਨਾਲ ਦੱਸਿਆ ਜਾ ਰਿਹਾ ਵੀ ਮੋਟਰਸਾਈਕਲ ਸਾਈਡ ਤੇ ਖੜਾ ਸੀਗਾ, ਮੁੰਡਾ ਡਿੱਗਾ ਹੋਇਆ ਸੀਗਾ ਤੇ ਮੁੰਡੇ ਦੇ ਜਿਹੜੇ ਕੱਟ ਆ ਉਹਦੇ ਕੋਈ ਡਿੱਗਣ ਦੇ ਨਿਸ਼ਾਨ ਨਹੀਂ ਆ ਜਾਂ ਕੋਈ ਸਕ੍ਰੈਚਸ ਨਹੀਂ ਆ, ਉਸ ਹਿਸਾਬ ਨਾਲ ਸਾਨੂੰ ਤਾਂ ਸ਼ੱਕ ਪੈਂਦਾ ਵਾ ਕਿ ਇਹ ਕੋਈ ਲੁੱਟ ਖੋਹ ਵਾਲੀ, ਹਾਂ, ਲੁੱਟ ਖੋਹ ਵਾਲੀ
ਤੇ ਮੋਟਰਸਾਈਕਲ ਦੀ ਰਗੜ ਵੀ ਬਣਨੀ ਚਾਹੀਦੀ।
ਵਾਰਦਾਤ ਹੀ ਹੋਈ।
ਜਾਂ ਵਾਰਦਾਤ ਹੋਈ ਹੈਗੀ ਆ।
ਅੱਛਾ, ਤੁਹਾਨੂੰ ਲੱਗਦਾ ਕਿ ਕਿਸੇ ਤੇ ਸ਼ੱਕ ਜਾਂ ਕਿਸੇ ਨਾਲ ਝਗੜਾ ਵਗੈਰਾ ਹੁੰਦਾ ਹੋਇਆ ਹੋਵੇ?
ਤੇ ਨਹੀਂ ਸਰ, ਸ਼ੱਕ ਉਹਦੀ ਕੋਈ ਇਦਾਂ ਦੀ ਝਗੜੇ ਵਾਲੀ ਗੱਲ ਹੀ ਨਹੀਂ ਸੀ। ਮੁੰਡਾ ਸਾਡਾ ਸਿੱਧਾ ਸਾਦਾ, ਕੋਈ ਇਹੋ ਜਿਹੀ ਗੱਲਬਾਤ ਹੀ ਨਹੀਂ, ਕਦੀ ਵੀ ਕਿਸੇ ਨਾਲ ਨਹੀਂ। ਉਹਨੂੰ ਬਹੁਤ ਫੋਟੋਗ੍ਰਾਫਰ ਲੋਕ ਜਾਣਦੇ।
ਕੋਈ ਸਮਾਨ ਭਾਜੀ, ਕੋਈ ਸਮਾਨ, ਪੈਸੇ ਜਾਂ ਕੋਈ?
ਸਰ, ਉਹਦਾ ਫੋਨ ਵੀ ਉਹਦੇ ਕੋਲ ਨਹੀਂ ਸੀ ਹੈਗਾ, ਨਾ ਹੀ ਉਹਦੇ ਕੋਲ ਉਹਦਾ ਕੋਈ ਪਰਸ ਦੇ ਵਿੱਚੋਂ ਪੈਸੇ ਲੱਭੇ ਉਹਦੇ ਚੋਂ।
ਪਰਸ ਚੋਂ ਪੈਸੇ ਕੱਢੇ ਗਏ ਆ।
ਸਿਰਫ ਇੱਕ ਡਰਾਈਵਿੰਗ ਲਾਇਸੈਂਸ ਸਾਨੂੰ ਉੱਥੇ ਉਹਨਾਂ ਨੇ ਦਿਖਾਇਆ ਵਾ ਹਸਪੀਟਲ ਦੇ ਵਿੱਚ। ਤੇ ਇਹੀ ਗੱਲ ਦੀ ਸਾਨੂੰ ਜਾਣਕਾਰੀ ਹਾਲੇ ਤੱਕ ਪਤਾ ਲੱਗੀ।
ਹੁਣ ਮੰਗ ਕੀ ਕਰਦੇ?
ਮੰਗ ਤੇ ਇਹੀ ਕਰਦੇ ਹਾਂ ਵੀ ਸਾਨੂੰ ਬੰਦਾ ਤਾਂ ਸਾਡਾ ਵਾਪਸ ਨਹੀਂ ਆਉਣਾ, ਪਰ ਸਾਨੂੰ ਜ਼ਰੂਰ ਪਤਾ ਲੱਗੇ ਕਿ ਉਹਦਾ ਐਕਸੀਡੈਂਟ ਹੋਇਆ ਜਾਂ ਕੋਈ ਲੁੱਟ ਖੋਹ ਹੋਈ ਹੈ, ਤੇ ਉਹਦੇ ਉੱਤੇ ਪੂਰੀ ਪੜਤਾਲ ਕੀਤੀ ਜਾਵੇ। ਕਿ
ਪਰ ਇਹਦੇ ਵਿੱਚ ਤੁਹਾਨੂੰ ਲੱਗ ਰਿਹਾ ਕਿ
ਸਰ, ਉਹਨਾਂ ਵੱਲੋਂ ਤਾਂ ਬਹੁਤ ਕੁਤਾਹੀ ਕੀਤੀ ਗਈ ਹੈ। 13 ਤਰੀਕ ਦਾ ਤੁਹਾਡੇ ਕੋਲ ਬੰਦਾ ਪਹੁੰਚਿਆ ਹੈ, ਤੁਸੀਂ 15 ਤਰੀਕ ਨੂੰ ਇਤਲਾਹ ਕਰ ਰਹੇ ਆ ਪੁਲਿਸ ਸਟੇਸ਼ਨ, ਉਹ ਵੀ ਸਾਡੇ ਜਾਣ ਤੋਂ ਬਾਅਦ ਵਿੱਚ। ਸਾਨੂੰ ਨਾ ਤੇ ਪੁਲਿਸ ਵਾਲਿਆਂ ਨੇ ਦੱਸਿਆ ਵੀ ਸਾਡਾ ਬੰਦਾ ਕਿੱਥੇ ਆ, ਨਾ ਹੀ ਸਾਨੂੰ ਕਿਸੇ ਹਸਪੀਟਲ ਤੋਂ ਪਤਾ ਲੱਗਿਆ ਵੀ ਸਾਡਾ ਬੰਦਾ ਕਿੱਥੇ ਆ। ਇਹ ਤਾਂ ਅਸੀਂ ਆਪ ਲੱਭਿਆ, ਇਹ ਤਾਂ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਤੁਹਾਡੇ ਵਰਗੇ ਵੀਰਾਂ ਦੇ ਤੁਹਾਡੇ ਵਰਗੇ ਵੀਰਾਂ ਦੇ ਤੁਹਾਡੇ ਵਰਗੇ ਵੀਰਾਂ ਦੇ ਸ਼ੇਅਰ ਕਰਨ ਦੇ ਉੱਤੇ ਜਾਂ ਪੋਸਟ ਕਰਨ ਦੇ ਉੱਤੇ ਜਾਂ ਨਿਊਜ਼ ਪਾਉਣ ਦੇ ਉੱਤੇ ਫਿਰ ਹੀ ਸਾਨੂੰ ਪਤਾ ਲੱਗਿਆ।
7:30 ਵਜੇ ਅਸੀਂ ਉੱਥੇ ਪਹੁੰਚੇ ਆ, ਸਾਡੇ ਤੋਂ ਬਾਅਦ ਤੋਂ ਉਹ ਲਿਖਦੇ ਪਏ ਨੇ ਭੇਜਣ ਵਾਸਤੇ।
ਰਾਹੁਲ ਭਾਜੀ ਨੇ ਫੋਟੋ ਦੇਖੀ ਸੋਸ਼ਲ ਮੀਡੀਆ ਦੇ ਉੱਤੇ, ਫਿਰ ਹੀ ਮੈਨੂੰ ਫੋਨ ਕੀਤਾ ਵੀ ਯਾਰ ਇਸ ਬੰਦੇ ਨੂੰ ਤਾਂ ਮੈਂ।
ਅੱਛਾ ਬ੍ਰਦਰ, ਤੁਹਾਡਾ ਵਿਆਹ ਹੈ?
ਭਾਜੀ ਮੈਰਿਡ ਸੀ।
ਮੈਰਿਜ।
ਹਾਂਜੀ, 3 ਸਾਲ ਦਾ ਬੱਚਾ ਹੈ ਉਹਦਾ ਇੱਕ। ਬਹੁਤ ਹੀ ਮੰਦਭਾਗੀ ਘਟਨਾ ਆ ਇਹ। ਜਵਾਨ ਮੁੰਡਾ ਹੈ ਯਾਰ, ਚੰਗਾ ਭਲਾ ਹੈ, ਕੋਈ ਨਸ਼ਾ ਨਹੀਂ, ਕੋਈ ਐਬ ਨਹੀਂ, ਬਹੁਤ ਵਧੀਆ ਤਰੀਕੇ ਦੇ ਨਾਲ ਸਾਡੀ
ਕੋਈ ਝਗੜਾ ਨਹੀਂ ਹੈ।
ਇਹ ਬਹੁਤ ਮਾੜੀ। ਠੀਕ ਸੀ। ਸੁਲਤਾਨਪੁਰ ਲੋਧੀ।
ਠੀਕ ਹੈ।
ਦੀਕਸ਼ਿਤ ਟੰਡਾਲ।
ਸਾਡੀ ਬਸ ਕੀ ਹੋ ਗਿਆ।
ਹਾਂਜੀ,
ਦੀਕਸ਼ਿਤ ਟੰਡਾਲ।
ਠੀਕ ਹੈ, ਦੀਕਸ਼ਿਤ ਟੰਡਾਲ, ਠੀਕ ਹੈ।
ਦੀਕਸ਼ਿਤ ਟੰਡਾਲ ਜੀ।
ਇਹ ਤੇ ਜਿਸ ਤਰ੍ਹਾਂ ਇਹਨਾਂ ਦੇ ਵੱਡੇ, ਤੁਹਾਨੂੰ ਕੀ ਲੱਗਦਾ ਕਿ ਇਹ ਹਸਪੀਟਲ ਦੀ ਜਿਹੜੀ ਨਲਾਇਕੀ ਜਿਹੜੀ ਉਹ ਸਾਹਮਣੇ ਆਈ ਆ?
ਬਿਲਕੁਲ ਨਲਾਇਕੀ ਆ ਭਾਜੀ। ਦੇਖੋ, ਸਾਨੂੰ ਸਵੇਰੇ ਇਨਫੋਰਮ ਹੋਇਆ, ਜਿੱਦਾਂ ਭਾਜੀ ਨੇ ਦੱਸਿਆ ਵੀ ਰਾਹੁਲ ਭਾਜੀ ਨੇ ਸਾਨੂੰ ਇਨਫੋਰਮ ਕੀਤਾ ਕਿ ਉਹ ਕਾਉਂਸਲਰ ਨੇ, ਉਹਨਾਂ ਨੇ ਹੀ ਉਹਨਾਂ ਨੂੰ ਚੱਕ ਕੇ ਹਸਪੀਟਲ ਭੇਜਿਆ।
ਜਿਵੇਂ ਹੀ ਸਾਨੂੰ ਪਤਾ ਲੱਗਾ, ਅਸੀਂ ਮਤਲਬ ਅੱਧੇ ਘੰਟੇ 20 ਮਿੰਟ 'ਚ ਸਿਵਲ ਹਸਪੀਟਲ ਕਪੂਰਥਲੇ ਪਹੁੰਚ ਗਏ ਹਾਂ। ਡਾਕਟਰ ਪਹਿਲਾਂ ਕਹਿੰਦੇ ਆ ਵੀ ਭਾਜੀ ਅਸੀਂ ਰਾਤ ਨੂੰ ਇਨਫੋਰਮੇਸ਼ਨ ਭੇਜੀ ਆ, ਜਦ ਕਿ ਜਦੋਂ ਉੱਥੇ ਪੁਲਿਸ ਆਈ ਆ, ਪੁਲਿਸ ਨੇ ਸਾਨੂੰ ਜਿਹੜੀਆਂ ਸਲਿੱਪਾਂ ਦਿਖਾਈਆਂ, ਉਹਨਾਂ ਉੱਤੇ ਸੀਗਾ 9:31 32 ਮਿੰਟ ਤੇ ਇਹਨਾਂ ਨੂੰ ਇਨਫੋਰਮੇਸ਼ਨ ਭੇਜੀ ਆ ਇਹਨਾਂ ਨੇ। ਮਤਲਬ ਉਹਨਾਂ ਨੇ ਪਹਿਲਾਂ ਇਨਫੋਰਮ ਹੀ ਨਹੀਂ ਕੀਤਾ, ਜਦ ਕਿ ਅਸੂਲਨ ਇਹ ਹੁੰਦਾ ਆ ਵੀ ਸਿਵਲ ਹਸਪੀਟਲ 'ਚ ਕੋਈ ਵੀ ਇਹੋ ਜਿਹਾ ਕੇਸ ਆਉਂਦਾ ਹੈ ਨਾ ਜਦੋਂ ਵੀ, ਤੇ ਇਮੀਡੀਏਟਲੀ ਉਹਨੂੰ ਪੁਲਿਸ ਨੂੰ ਇਨਫੋਰਮ ਕੀਤਾ ਜਾਂਦਾ ਹੈ ਕਿਉਂਕਿ ਵਾਰਸਾਂ ਨੂੰ ਪਤਾ ਲੱਗ ਸਕੇ। ਤੇ ਅਸੀਂ ਤਾਂ 3 ਦਿਨ ਤੋਂ ਧੱਕੇ ਖਾ ਰਹੇ ਹਾਂ, ਸਾਨੂੰ ਪਤਾ ਹੀ ਕੁਝ ਨਹੀਂ। ਅਸੀਂ ਜਲੰਧਰ ਵੀ ਰਿਪੋਰਟ ਲਿਖਾ ਕੇ ਆਏ ਹਾਂ, ਸੁਲਤਾਨਪੁਰ ਵੀ ਲਿਖਾਈ ਆ, ਤੇ ਜਿਹੜਾ ਪਿੰਡ ਲਾਗੇ ਪੈਂਦਾ ਆ ਆਰਸੀਐਫ, ਅਸੀਂ ਉੱਥੇ ਵੀ ਰਿਪੋਰਟ ਲਿਖਾ ਕੇ ਆਏ ਆ ਰਾਤੀ 12 1 ਵਜੇ ਜਾ ਕੇ, ਵੀ ਸ਼ਾਇਦ ਕਿਤੇ ਉਹ ਬੰਦੇ ਦਾ ਸਾਨੂੰ ਪਤਾ ਲੱਗ ਸਕੇ। ਜਦ ਕਿ ਇਹਨਾਂ ਨੇ ਉਦੋਂ ਜੋ ਉਹਦੀ ਜੇਬ ਚੋਂ ਲਾਇਸੈਂਸ ਕੱਢਿਆ ਆ, ਇਹ ਪਹਿਲਾਂ ਵੀ ਦੇਖ ਸਕਦੇ ਸੀ, ਸਾਨੂੰ ਉਦੋਂ ਵੀ ਪੁਲਿਸ ਨੂੰ ਇਨਫੋਰਮ ਕਰਦੇ, ਪੁਲਿਸ ਸਾਨੂੰ ਦੱਸ ਦਿੰਦੀ। ਅਸੀਂ ਜਦੋਂ ਜਲੰਧਰ ਗਏ ਆ, ਉਹ ਕਹਿੰਦੇ ਭਾਜੀ ਸਾਡੇ ਕੋਲ ਹਜੇ ਕੋਈ ਇਨਫੋਰਮੇਸ਼ਨ ਨਹੀਂ ਆਈ ਇਹੋ ਜਿਹੀ ਵੀ ਕੋਈ ਐਕਸੀਡੈਂਟ ਹੋਇਆ। ਇਹ ਇੱਕ ਫੋਟੋਗ੍ਰਾਫਰੀ ਦਾ ਕੰਮ ਕਰਦਾ ਸੀਗਾ, ਵਿਆਹਾਂ ਸ਼ਾਦੀਆਂ ਵਿੱਚ ਫੋਟੋਗ੍ਰਾਫਰੀ ਦਾ ਕੰਮ ਕਰਦਾ ਸੀ, ਅਕਸਰ ਲੇਟ ਆਉਂਦਾ ਰਹਿੰਦਾ ਸੀਗਾ, ਦਾਰੂ ਨਹੀਂ ਪੀਂਦਾ, ਇਹੋ ਜਿਹਾ ਕੋਈ ਕੰਮ ਨਹੀਂ ਕਰਦਾ, ਮੁੰਡਾ ਬੜਾ ਸਾਊ ਬੀਬਾ ਮੁੰਡਾ ਆ, ਤੇ ਲੇਟ ਨਾਈਟ ਆਉਂਦਾ ਰਹਿੰਦਾ ਸੀ। ਸਾਨੂੰ ਵੀ ਸੀਗਾ ਵੀ ਕੋਈ ਨਹੀਂ, ਅੱਜ ਵੀ ਰਾਤ ਨੂੰ ਆ ਜਾਊਗਾ।
ਅੱਛਾ, ਹੁਣ ਤੁਹਾਨੂੰ ਕੀ ਸ਼ੱਕ?
ਐਕਸੀਡੈਂਟ ਭਾਜੀ ਲੱਗਦਾ ਨਹੀਂ, ਕਿਉਂਕਿ ਅਸੀਂ ਉੱਥੇ ਦੇਖ ਕੇ ਆਏ ਆ ਮੌਕਾ ਵਾਰਦਾਤ ਦੇ ਉੱਤੇ, ਵੀ ਲੱਗਦਾ ਹੈ ਵੀ ਉਹਦੇ ਨਾਲ ਲੁੱਟ ਖੋਹ ਹੋਈ ਆ, ਉਹਦੇ ਸੱਟਾਂ ਮਾਰੀਆਂ ਗਈਆਂ, ਉਹਦੇ ਨਾਲ ਹੀ ਉਹਦੀ ਡੈਥ ਹੋਈ। ਐਕਸੀਡੈਂਟ ਵਾਲਾ ਹਿਸਾਬ ਕੋਈ ਲੱਗਦਾ ਨਹੀਂ ਉੱਥੇ।
ਸਰ, ਇਹ ਕੀ ਮਾਮਲਾ ਸਾਰਾ ਜਿਹੜਾ ਵਾ, ਸੁਲਤਾਨਪੁਰ ਦਾ ਫੋਟੋਗ੍ਰਾਫਰ ਸੀਗਾ ਤੇ ਪਿੱਛੇ ਜੇ ਘਰਦਿਆਂ ਨੇ ਉਹਦੀ ਮਿਸਿੰਗ ਰਿਪੋਰਟ ਵੀ ਲਿਖਾਈ ਗਈ, ਸੋਸ਼ਲ ਮੀਡੀਆ ਵਗੈਰਾ ਤੇ ਵੀ ਪਾਇਆ ਸੀਗਾ।
ਤੇ ਸਾਡੇ ਕੋਲੇ ਅੱਜ ਇੱਕ ਸਵੇਰੇ ਹਸਪਤਾਲ ਦੇ ਵਿੱਚ ਇੰਟੀਮੇਸ਼ਨ ਆਈ ਹੈ ਕਿ ਮੋਰਚਰੀ ਦੇ ਵਿੱਚ ਇੱਕ ਡੈੱਡ ਬੋਡੀ ਹੈ, ਦੀਕਸ਼ਿਤ ਸਨ of Iqbal Singh, ਵਾਸੀ ਸੁਲਤਾਨਪੁਰ ਲੋਧੀ। ਇਮੀਡੀਏਟਲੀ ਅਸੀਂ ਐਸਆਈ ਉੱਤੇ ਭੇਜਿਆ। ਜਿਹੜੀ ਬਣਦੀ ਕਾਰਵਾਈ ਹੈ, ਜੋ ਰੋਡ ਐਕਸੀਡੈਂਟ ਹੋਏਗਾ ਜਾਂ ਜੋ ਵੀ ਕਾਰਵਾਈ ਸਾਹਮਣੇ ਆਊਗੀ, ਉਹ ਕਾਰਵਾਈ ਕੀਤੀ।
ਸਰ, ਪਰਿਵਾਰਕ ਮੈਂਬਰ ਕਹਿੰਦੇ ਆ ਕਿ ਸਾਨੂੰ ਸ਼ੱਕ ਆ ਕਿ ਇਹਨੂੰ ਮਰਡਰ ਕੀਤਾ ਗਿਆ ਆ।
ਉਹ ਅਸੀਂ ਜੋ ਵੀ ਪੋਸਟਮਾਰਟਮ ਰਿਪੋਰਟ ਦੇ ਵਿੱਚ ਆਊਗਾ, ਅਸੀਂ ਵੈਰੀਫਾਈ ਕਰ ਲਾਂਗੇ।
ਕਿਉਂਕਿ ਇਹਨਾਂ ਨੂੰ ਇਹੀ ਲੱਗ ਰਿਹਾ ਕਿ ਲੁੱਟ ਖੋਹ ਕੀਤੀ ਗਈ ਹੈ ਤੇ
ਨਹੀਂ, ਚਲੋ ਅਸੀਂ ਦੇਖਦੇ ਹਾਂ ਜੀ ਉਹਦੇ ਬਾਰੇ। ਅਸੀਂ ਭੇਜਿਆ ਐਸਆਈ, ਕਾਰਵਾਈ ਕਰ ਰਹੇ ਹਾਂ।
ਠੀਕ ਹੈ।
ਪੋਸਟਮਾਰਟਮ ਹੋ ਜਾਊਗਾ, ਫਰਦਰ ਜੋ ਗੱਲ ਸਾਹਮਣੇ ਆਊਗੀ ਕਾਰਵਾਈ।
ਸਰ, ਇਸ ਮਾਮਲੇ ਦੇ ਵਿੱਚ ਕੁਝ ਉਸ ਜਗ੍ਹਾ ਦੇ ਆਸੇ-ਪਾਸੇ ਦੇ ਕੋਈ ਸੀਸੀਟੀਵੀ ਵੀ ਖਿਲਾਰੇ ਜਾ ਰਹੇ?
ਅਸੀਂ ਇਸ 'ਚ ਮੈਂ ਟੀਮ ਲਗਾਈ ਹੈ ਇੱਕ ਚੈੱਕ ਕਰਨ ਵਾਸਤੇ ਸੀਸੀਟੀਵੀ, ਜੋ ਸਾਨੂੰ ਪਤਾ ਲੱਗ ਜੂਗਾ ਜਲਦੀ।
ਠੀਕ।